ਮੈਂ ਬਲਦੇਵ ਰਾਜ ਡਾਇਮੰਡ, ਵਾਰਡ ਨੰਬਰ 10 ਦੇ ਵਿੱਚ ਮੇਰੀ ਮਿਸਿਸ ਮਨੀਸ਼ਾ ਇਲੈਕਸ਼ਨ ਲੜ ਰਹੀ ਹੈ। ਅਸੀਂ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜ ਰਹੇ ਹਾਂ।
ਨਾਮ ਦਵਿੰਦਰਪਾਲ ਸਿੰਘ ਪਾਲੀ, ਵਾਰਡ ਨੰਬਰ 4 ਤੋਂ ਕਾਂਗਰਸ ਦਾ ਉਮੀਦਵਾਰ। ਉਹਦੀ ਸਭ ਮੇਨ ਮੁੱਦਾ ਤੇ ਸਾਡੇ ਡੇਰਾ ਬਾਬਾ ਨਾਨਕ ਤੇ ਜੋ ਇਸ ਟਾਈਮ ਦਹਿਸ਼ਤਗਰਦੀ ਦਾ ਮਾਹੌਲ ਆ ਔਰ ਜੋ ਇੱਥੇ ਦੁਕਾਨਦਾਰਾਂ ਦੇ ਨਾਲ ਜੋ ਇੱਥੇ ਹੋ ਰਿਹਾ, ਉਹਦੇ ਸਭ ਤੋਂ ਵੱਡਾ ਮੁੱਦਾ ਤੇ ਉਹੀ ਆ ਕਿ
ਮੇਨ ਮੁੱਦੇ ਇਹ ਆ ਜੀ ਕਿ ਜਿਹੜੀ ਆ ਆਪਾਂ ਸਭ ਤੋਂ ਪਹਿਲਾਂ ਵੱਧ ਤੋਂ ਵੱਧ ਕੰਮ ਕਰਾਵਾਂਗੇ। ਜਿਹੜੇ ਯੂਥ ਨੇ, ਜਿਹੜੇ ਸਾਡੇ ਵੀਰ ਨੇ ਬੇਰੁਜ਼ਗਾਰ ਨੇ, ਉਹਨਾਂ ਦੇ ਆਪਾਂ ਕਿਤੇ ਨਾ ਕਿਤੇ ਸਰਕਾਰ ਕੋਲ ਮੰਗ ਰੱਖਾਂਗੇ ਕਿ ਜਿਹਨੂੰ ਐਡਜਸਟਮੈਂਟ ਕੀਤਾ ਜਾਏ।
ਮੈਂ ਐਡਵੋਕੇਟ ਰਜੇਸ਼ ਕੁਮਾਰ ਉਰਫ ਰਾਜੂ ਪੰਡਤ, ਭਾਰਤੀ ਜਨਤਾ ਪਾਰਟੀ ਵੱਲੋਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀਆਂ ਆਮ ਚੋਣਾਂ ਵਿੱਚ ਬਤੌਰ ਉਮੀਦਵਾਰ ਖੜ੍ਹਾ, ਚੋਣ ਲੜ ਰਿਹਾ ਔਰ ਮੈਂ ਵਿਕਾਸ ਦੇ ਮੁੱਦੇ ਤੇ ਇਸ ਚੋਣ ਨੂੰ ਲੜ ਰਿਹਾ। ਆਪਾਂ ਸਾਰੇ
ਦੇਖੋ, ਬਾਜ਼ਾਰ ਅਸੀਂ ਪਹਿਲਾਂ ਹੀ ਬਣਾ ਚੁੱਕੇ ਹਾਂ, ਗਲੀਆਂ ਬਣ ਰਹੀਆਂ ਵਾ, ਵਿਕਾਸ ਸਿਖਰਾਂ ਦੇ ਉੱਤੇ ਚੱਲ ਰਿਹਾ ਵਾ। ਪਿਛਲੀ ਸਰਕਾਰ ਵੇਲੇ ਕੁਝ ਨਹੀਂ ਹੋਇਆ।
ਮੈਂ ਪਵਨ ਕੁਮਾਰ ਜੀ, ਵਾਰਡ ਨੰਬਰ 11 ਤੋਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜ ਰਿਹਾ ਜੀ। ਕਿਉਂਕਿ ਇੰਨੀ ਡੇਰਾ ਬਾਬਾ ਨਾਨਕ ਦੇ ਵਿੱਚ ਪਿਛਲੇ ਸਮੇਂ ਦੇ ਆ ਜਿਹੜੀ ਡਕੈਤੀਆਂ, ਫਿਰੌਤੀਆਂ, ਦੁਕਾਨਦਾਰਾਂ ਨੂੰ ਧਮਕੀਆਂ, ਉਸ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਲੋਕ ਬਹੁਤ ਹੀ ਸਹਿਮੇ ਹੋਏ ਨੇ ਤੇ
ਅਸੀਂ ਹੱਥ ਜੋੜ ਕੇ ਬੜੇ ਪਿਆਰ ਸਤਿਕਾਰ ਨਾਲ ਅੱਗੇ ਵੀ ਕੰਮ ਕੀਤੇ ਨੇ ਤੇ ਅਸੀਂ ਉਸ ਕੰਮ ਦੇ ਬਿਹੇਵ ਤੇ ਹੀ ਜਿਹੜੀਆਂ ਨੇ ਲੋਕਾਂ ਦੇ ਕੋਲੋਂ ਫਿਰ ਦੁਬਾਰਾ ਵੋਟਾਂ ਮੰਗ ਰਹੇ ਨੇ। ਮੈਂ ਤਾਂ ਇਹ ਕਹਿ ਰਿਹਾ ਕਿ ਮੈਂ ਲੋਕ ਨਹੀਂ, ਮੇਰਾ ਵਾਰਡ, ਮੇਰਾ ਪਰਿਵਾਰ।
ਮੈਂ ਬਲਦੇਵ ਰਾਜ ਡਾਇਮੰਡ, ਵਾਰਡ ਨੰਬਰ 10 ਦੇ ਵਿੱਚ ਮੇਰੀ ਮਿਸਿਸ ਮਨੀਸ਼ਾ ਇਲੈਕਸ਼ਨ ਲੜ ਰਹੀ ਹੈ। ਅਸੀਂ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜ ਰਹੇ ਹਾਂ, ਜੋ ਕਿ ਸਾਡੇ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ MLA ਸਾਹਿਬ, ਉਹਨਾਂ ਨੇ ਥੋੜ੍ਹੇ ਹੀ ਸਮੇਂ ਪਹਿਲੋਂ ਉਹਨਾਂ ਨੇ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਜਿੱਤਿਆ ਹੈ। ਉਹਨਾਂ ਨੇ ਵਿਕਾਸ ਦੇ ਮੁੱਦੇ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਆਪਣਾ ਡੇਰਾ ਬਾਬਾ ਨਾਨਕ ਦੇ ਵਿੱਚ ਬਾਜ਼ਾਰ, ਗਲੀਆਂ, ਪਾਰਕਿੰਗ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ, ਜੋ ਕਿ ਸਾਨੂੰ ਜੇ ਸਾਧ ਸੰਗਤ ਨੇ ਮੌਕਾ ਦਿੱਤਾ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਕੰਮ ਕਰਾਂਗੇ, ਕੋਈ ਹਿਸਾਬ ਨਹੀਂ। ਅੱਗੇ ਵੀ ਮੈਂ ਪਹਿਲੇ ਵੀ MC ਹਾਂ, ਡੇਰਾ ਬਾਬਾ ਨਾਨਕ ਪਹਿਲੇ ਹੀ ਜਾਣਦਾ ਹੈ ਕਿ ਮੈਂ ਜਦੋਂ ਵੀ ਮੈਨੂੰ ਕਿਸੇ ਨੇ ਬੁਲਾਇਆ ਹੈ, ਮੈਂ ਸੇਵਾ ਦੇ ਵਿੱਚ ਹਾਜ਼ਰ ਸੀ ਔਰ ਉਸੇ ਹੀ ਮੁੱਦੇ ਦੇ ਉੱਤੇ ਮੈਂ ਵੋਟਾਂ ਮੰਗ ਰਿਹਾ ਹਾਂ। ਮੈਨੂੰ ਆਸ ਹੈ ਕਿ ਮੈਂ ਬੜੀ ਹੀ ਲੀਡ ਦੇ ਨਾਲ ਜਿੱਤਾਂਗਾ। ਮੈਂ ਸਾਧ ਸੰਗਤ ਅੱਗੇ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੇ ਕੈਂਡੀਡੇਟ ਨੂੰ ਪਛਾਣੋ ਕਿ ਮੈਂ ਤੁਹਾਨੂੰ ਹਰ ਕੀਮਤ ਦੇ ਵਿੱਚ ਜਿੱਥੇ ਤੁਸੀਂ ਮੈਨੂੰ ਆਵਾਜ਼ ਮਾਰੋਗੇ, ਮੈਂ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੋਵਾਂਗਾ। ਤੁਸੀਂ ਮੈਨੂੰ ਯਾਦ ਕਰੋਗੇ, ਮੈਂ ਹਾਜ਼ਰ ਹੋ ਜਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦਵਿੰਦਰਪਾਲ ਸਿੰਘ ਪਾਲੀ, ਵਾਰਡ ਨੰਬਰ 4 ਤੋਂ ਕਾਂਗਰਸ ਦਾ ਉਮੀਦਵਾਰ।
ਕਿੰਨਾ ਮੁੱਦਿਆਂ ਤੇ ਇਲੈਕਸ਼ਨ ਲੜ
ਮੁੱਦੇ ਤੇ ਜਿਹੜੇ ਆ ਉਹ ਸਭ ਮੇਨ ਮੁੱਦਾ ਤੇ ਸਾਡੇ ਡੇਰਾ ਬਾਬਾ ਨਾਨਕ ਤੇ ਜੋ ਇਸ ਟਾਈਮ ਦਹਿਸ਼ਤਗਰਦੀ ਦਾ ਮਾਹੌਲ ਆ ਔਰ ਜੋ ਇੱਥੇ ਦੁਕਾਨਦਾਰਾਂ ਦੇ ਨਾਲ ਜੋ ਇੱਥੇ ਹੋ ਰਿਹਾ, ਉਹਦੇ ਸਭ ਤੋਂ ਵੱਡਾ ਮੁੱਦਾ ਤੇ ਉਹੀ ਆ ਕਿ ਇਹਦੇ ਇੱਥੇ ਸਾਨੂੰ ਆਪਣਾ ਸੁਰੱਖਿਆ ਵਾਸਤੇ ਔਰ ਜਿਹੜੇ ਰਸਤੇ ਬਾਜ਼ਾਰ ਬੰਦ, ਰਾਤ ਸਰਕਾਰ ਦੇ ਟਾਈਮ ਤੇ 7-8 ਵਜੇ ਬਾਜ਼ਾਰ ਬੰਦ ਹੋ ਜਾਂਦੇ ਨੇ ਔਰ 7 ਵਜੇ ਰਸਤੇ ਵੀ ਬੰਦ ਬਲੌਕ ਕਰ ਦਿੱਤੇ ਜਾਂਦੇ ਨੇ ਔਰ ਇਸ ਚੀਜ਼ਾਂ ਦੇ ਉੱਪਰ ਆਪਾਂ ਇਲੈਕਸ਼ਨ ਜ਼ਿਆਦਾ ਲੜ ਰਹੇ ਹਾਂ। ਦੂਸਰਾ
ਆਮ ਆਦਮੀ ਪਾਰਟੀ ਵੱਲੋਂ ਕੋਈ ਵਿਕਾਸ ਕਰਵਾਇਆ ਜਾ ਰਿਹਾ?
ਇੱਕ ਵੀ ਵਿਕਾਸ ਦਾ ਕੋਈ ਕਾਰਜ ਇਹ ਦੱਸ ਦੇਣ। ਅਜੇ ਤੱਕ 3 ਸਾਲ ਹੋ ਗਏ ਸਰਕਾਰ ਨੂੰ ਇਹਨਾਂ ਦੇ ਨੂੰ, ਇੱਕ ਵੀ ਵਿਕਾਸ ਦਾ ਕੰਮ ਨਹੀਂ ਡੇਰਾ ਬਾਬਾ ਨਾਨਕ 'ਚ ਨਾ ਸ਼ੁਰੂ ਕਰਾਇਆ ਕੋਈ ਨਵਾਂ, ਨਾ ਹੀ ਕੋਈ ਇਹਨਾਂ ਵੱਲੋਂ ਕੀਤਾ ਗਿਆ। ਔਰ ਜਿੰਨੇ ਵੀ ਵਿਕਾਸ ਦੇ ਹੈਰੀਟੇਜ ਸਟਰੀਟ ਅਗਰ ਬਣਾਈ ਆ, ਉਹ ਸਰਕਾਰ ਦੇ ਸਾਡੇ ਸਾਹਿਬ ਦੇ ਬਣੀ ਆ। ਔਰ ਜਿਹੜਾ ਪਾਰਕ ਆ, ਇਹਦਾ ਕੋਈ 4 ਏਕੜ ਦੇ ਕਰੀਬ ਦੇ ਪਾਰਕ ਬਣਿਆ ਔਰ ਇੱਕ ਸਾਡੇ ਓਪਨ ਥੀਏਟਰ ਬਣਾਇਆ, BBN selfie point ਮਹੱਲਾ ਫਤਿਹ ਸਿੰਘ ਦੇ ਵਿੱਚ ਜਿਹੜਾ ਪਾਰਕ ਬਣਿਆ ਔਰ ਸਾਰੇ ਕੰਮ ਹੀ ਟੋਟਲ ਰੰਧਾਵਾ ਸਾਹਿਬ ਵੱਲੋਂ ਕਰਾਏ ਗਏ ਨੇ।
ਆਮ ਆਦਮੀ ਪਾਰਟੀ ਨੇ ਕੀਤਾ?
ਇੱਕ ਵੀ ਤੁਸੀਂ ਗਿਣਾ ਵੀ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹੋ, ਤੁਸੀਂ ਗਿਣਾ ਦਿਓ ਇੱਕ ਵੀ ਕੰਮ ਡੇਰਾ ਬਾਬਾ ਨਾਨਕ ਦੇ ਵਿੱਚ ਕੁਛ ਨਹੀਂ ਕੀਤਾ।
ਤੁਸੀਂ ਦਹਿਸ਼ਤ ਦਾ ਮਾਹੌਲ ਕਿਹਾ, ਕੋਈ ਇਲੈਕਸ਼ਨ ਦੇ ਵਿੱਚ ਵੀ ਕੋਈ ਇਦਾਂ ਦਾ ਤੁਹਾਨੂੰ ਤੇ ਨਿਰਪੱਖ ਚੋਣਾਂ ਨੇ?
ਹਾਂ, ਮਿਲੇ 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 ਮਿਲੇ, ਕੁਛ ਬੰਦਿਆਂ ਨੂੰ ਮਿਲੇ ਹੋਏ ਆ।
ਥ੍ਰੈਟ ਆਇਆ?
ਹਾਂ, ਬੰਦਿਆਂ ਨੂੰ ਆਏ ਕਈਆਂ ਨੂੰ। ਤੇ ਇਹ ਤੇ ਫਿਰ ਚੱਲਦਾ ਹੀ ਜਿਹੜਾ ਇਹਨਾਂ ਨੇ ਹਰ ਹੀਲਾ ਵਰਤਣਾ ਹੀ ਹੁੰਦਾ ਇਹਨਾਂ ਨੇ।
ਥ੍ਰੈਟ ਕਿਹਨਾਂ ਵੱਲੋਂ ਆਇਆ?
ਇਹ ਆਪਾਂ ਇਹ ਤੇ ਹੁਣ ਉਹਨਾਂ ਦੇ ਦੱਸਣ ਤੇ ਆ, ਜਿਨ੍ਹਾਂ ਵੱਲੋਂ ਆਇਆ ਤੇ ਉਹ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਕਿੱਦਾਂ ਹੁੰਦਾ।
ਚੋਣਾਂ ਜਿਹੜੀਆਂ ਨਿਰਪੱਖ ਹੋ ਰਹੀਆਂ ਨੇ ਜਾਂ ਕੋਈ ਤੁਹਾਨੂੰ ਲੱਗਦਾ ਕਿ ਗੜਬੜੀ ਹੋ ਸਕਦੀ ਹੈ?
ਉਹ ਗੜਬੜੀ ਹੋ ਸਕਦੀ ਹੈ ਜੀ, ਅਸੀਂ ਤੇ ਦਿੱਤਾ ਵੀ ਆ ਕਿ ਇੱਥੇ ਗੜਬੜੀ ਹੋ ਸਕਦੀ ਆ, ਬਹੁਤ ਸੈਂਸਟਿਵ ਬੂਥ ਨੇ, ਗੁੰਡਾਗਰਦੀ ਦਾ ਇਹ ਕਰ ਸਕਦੇ ਆ ਦਿਖਾਵਾ, ਪਰ ਲੜਾਂਗੇ ਆਪਾਂ। ਅਸੀਂ ਤੇ ਹਰ ਵਾਰੀ ਲੜਦੇ ਆਏ ਹਾਂ ਔਰ ਪਿਛਲੀ ਵਾਰੀ ਵੀ ਲੜੇ ਸੀ। ਔਰ ਮੇਨ ਮੁੱਦਾ ਇੱਥੇ ਡੇਰਾ ਬਾਬਾ ਨਾਨਕ ਦੇ ਜਿਹੜੇ ਕਾਉਂਸਲਰ ਦਾ ਹੁੰਦਾ ਜੀ, ਕਾਉਂਸਲਰ ਹੁੰਦਾ ਇੱਕ ਚਿਹਰਾ ਜਿਹੜਾ ਲੋਕ ਜਿਹਨੂੰ ਪਸੰਦ ਕਰਦੇ ਆ, ਜਿਹੜਾ ਲੋਕਾਂ ਦੇ ਨਾਲ ਖੜਦਾ। ਇਹਨਾਂ ਕੋਲ ਤੇ ਕੈਂਡੀਡੇਟ ਹੀ ਵਾਰਡ ਦਾ ਨਹੀਂ ਆਇਆ ਮੇਰੇ ਵਾਰਡ 'ਚ, ਤੇ ਕੋਈ ਮੇਰੇ ਵਾਰਡ ਦਾ ਕੈਂਡੀਡੇਟ ਹੀ ਨਹੀਂ ਹੈ। ਜੇ BJP ਦਾ ਕੈਂਡੀਡੇਟ ਆਇਆ, ਉਹ ਵੀ ਬਾਹਰੋਂ ਆਇਆ, ਤੇ ਜੇ ਆਮ ਆਦਮੀ ਪਾਰਟੀ ਕੈਂਡੀਡੇਟ ਆਇਆ, ਉਹ ਵੀ ਬਾਹਰੋਂ ਆਇਆ ਮੇਰੇ ਵਾਰਡ ਦੇ ਵਿੱਚ। ਕਿਉਂਕਿ ਜਦੋਂ ਇੱਕ ਲੋਕਾਂ ਨੂੰ ਪਤਾ ਕਿ ਹਰ ਬੰਦੇ ਨਾਲ ਵਿਚਰਨਾ, ਹਰ ਬੰਦੇ ਨਾਲ ਸਵੇਰੇ ਜਦੋਂ ਮਰਜ਼ੀ ਰਾਤੀ 10 ਵਜੇ ਆਵਾਜ਼ ਮਾਰਦੇ ਤਾਂ ਵੀ ਤੁਰਦੇ ਆ। ਔਰ ਇੱਥੇ ਕੈਂਡੀਡੇਟ ਦੇ ਉੱਪਰ ਪਾਰਟੀ ਦਾ ਵੀ, ਪਾਰਟੀ ਦੀ ਇਲੈਕਸ਼ਨ ਹੁੰਦੀ ਹੈ, ਪਾਰਟੀ ਦੀ ਟਿਕਟ ਤੇ ਪਾਰਟੀ ਦੀ ਵੋਟ ਵੀ ਹੁੰਦੀ ਆ, ਪਰ ਪਾਰਟੀ ਦੇ ਵਿੱਚ ਚਿਹਰਾ ਵੀ ਦੇਖਿਆ ਜਾਂਦਾ ਕਿ ਇਹ ਚਿਹਰਾ ਵੀ ਹੈ ਕਿ ਨਹੀਂ ਹੈ ਕਾਬਲ।
ਤੁਹਾਡੀ ਪਾਰਟੀ ਦੀ ਕਿੰਨੀ ਉਮੀਦ ਹੈ ਤੁਹਾਨੂੰ, ਕਿੰਨੀਆਂ ਸੀਟਾਂ ਜਿੱਤਦੇ ਹੋ?
ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਜੀ ਡੇਰਾ ਬਾਬਾ ਨਾਨਕ।
13 ਦੇ 13 ਕਿੱਦਾਂ ਜਿੱਤੋਗੇ? ਬੰਦੇ ਤੁਹਾਡੇ 12 ਖਲੋਤੇ ਆ।
ਆ 12, ਚਲੋ 12 ਖਲੋਤੇ ਆ, ਉਹ ਵੀ 13 ਆਮ ਆਦਮੀ ਸਰਕਾਰ ਕੋਲ ਖੋਵਾਂਗੇ ਜੀ, 13 ਦੀ 13 ਆਮ ਆਦਮੀ ਪਾਰਟੀ ਕੋਲ 13 ਦੀ 13 ਖੋਈ ਜਾਣਗੇ।
ਹਾਂਜੀ ਹਾਂਜੀ।
ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਨ ਮੁੱਦੇ ਇਹ ਆ ਜੀ ਕਿ ਜਿਹੜੀ ਆ ਆਪਾਂ ਸਭ ਤੋਂ ਪਹਿਲਾਂ ਵੱਧ ਤੋਂ ਵੱਧ ਕੰਮ ਕਰਾਵਾਂਗੇ। ਜਿਹੜੇ ਯੂਥ ਨੇ, ਜਿਹੜੇ ਸਾਡੇ ਵੀਰ ਨੇ ਬੇਰੁਜ਼ਗਾਰ ਨੇ, ਉਹਨਾਂ ਦੇ ਆਪਾਂ ਕਿਤੇ ਨਾ ਕਿਤੇ ਸਰਕਾਰ ਕੋਲ ਮੰਗ ਰੱਖਾਂਗੇ ਕਿ ਜਿਹਨੂੰ ਐਡਜਸਟਮੈਂਟ ਕੀਤਾ ਜਾਏ। ਤੇ ਇੱਕ ਬੇਦੀ ਸਾਹਿਬ ਨੇ ਜਿਹੜੀ ਗੱਲ ਕੀਤੀ, ਕਾਲਜ ਦੀ ਗੱਲ ਕੀਤੀ ਹੈ, ਕਾਲਜ ਦਾ ਕੰਮ ਕਰਾਵਾਂਗੇ ਕਿ ਜਿਹੜੀਆਂ ਸਾਡੀਆਂ ਭੈਣਾਂ ਨੂੰ ਦੂਰ ਜਾਣਾ ਪੈਂਦਾ ਹੈ। ਆਪਾਂ ਸਰਕਾਰ ਅੱਗੇ ਮੰਗ ਰੱਖਾਂਗੇ ਕਿ ਮੈਂ ਨਾਲ ਉਮੀਦ ਵੀ ਕਰਦਾ ਕਿ ਸਰਕਾਰ ਇਹ ਮੰਗ ਜਲਦੀ ਪ੍ਰਵਾਨ ਕਰੇਗੀ ਕਿ ਸਾਨੂੰ ਕੁੜੀਆਂ ਦਾ ਇੱਥੇ ਕਾਲਜ ਦੇਗੀ, ਜਿਹੜੇ ਸਾਡੇ ਧੀਆਂ ਭੈਣਾਂ ਨੂੰ 40-50 ਕਿਲੋਮੀਟਰ ਜਾਂਦੀਆਂ ਨੇ ਤੇ ਪਿੱਛੋਂ ਪਰਿਵਾਰ ਦੀ ਜਿਹੜੀ ਜਾਨ ਸੂਲੀ ਤੇ ਟੰਗੀ ਰਹਿੰਦੀ ਜਦੋਂ ਤੱਕ ਘਰ ਨਹੀਂ ਆਉਂਦੇ। ਇਹ ਕਰਾਂਗੇ ਜੀ। ਬਾਕੀ ਸਾਰੇ ਡੇਰਾ ਬਾਬਾ ਨਾਨਕ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਨੇ ਆ ਕਿ ਆਪ ਦੀ ਸਰਕਾਰ ਤੇ ਆਪ ਦਾ MC ਬਣਾਓ।
ਮੈਂ ਐਡਵੋਕੇਟ ਰਜੇਸ਼ ਕੁਮਾਰ ਉਰਫ ਰਾਜੂ ਪੰਡਤ, ਭਾਰਤੀ ਜਨਤਾ ਪਾਰਟੀ ਵੱਲੋਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀਆਂ ਆਮ ਚੋਣਾਂ ਵਿੱਚ ਬਤੌਰ ਉਮੀਦਵਾਰ ਖੜ੍ਹਾ, ਚੋਣ ਲੜ ਰਿਹਾ ਔਰ ਮੈਂ ਵਿਕਾਸ ਦੇ ਮੁੱਦੇ ਤੇ ਇਸ ਚੋਣ ਨੂੰ ਲੜ ਰਹੇ ਹਾਂ ਆਪਾਂ ਸਾਰੇ। ਔਰ ਭਾਰਤੀ ਜਨਤਾ ਪਾਰਟੀ ਇੱਥੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਭਾਰਤੀ ਜਨਤਾ ਪਾਰਟੀ ਨੂੰ ਔਰ ਉਮੀਦ ਆ ਕਿ ਬਹੁਤ ਵਧੀਆ ਜਿੱਤ ਪ੍ਰਾਪਤ ਕਰਾਂਗੇ ਵੱਡੀ ਲੀਡ ਨਾਲ।
ਇਹ ਇਲੈਕਸ਼ਨ ਜਿਹੜੀ ਹੋ ਰਹੀ ਹੈ, ਸੰਤੁਸ਼ਟ ਹੋ?
ਇਲੈਕਸ਼ਨ ਦੇਖੋ ਜੀ, ਇਲੈਕਸ਼ਨ ਤੇ ਵਾਰਡਬੰਦੀ ਦੇ ਵਿੱਚ ਇੰਨਾ ਕੁ ਗੜਬੜ ਆ ਕਿ ਕਿਸੇ ਨੂੰ ਆਪਣੇ ਲੋਕਾਂ ਨੂੰ, ਵੋਟਰਾਂ ਨੂੰ ਆਪਣੀ ਵੋਟ ਦਾ ਹੀ ਨਹੀਂ ਪਤਾ। ਇੱਥੋਂ ਤੱਕ ਕਿ ਅਸੀਂ ਖੁਦ ਜਿਹੜੇ ਉਮੀਦਵਾਰ ਖੜ੍ਹੇ ਆ, ਸਾਨੂੰ ਵੋਟਾਂ ਦਾ ਨਹੀਂ ਪਤਾ ਲੱਗ ਰਿਹਾ ਕਿਹੜੇ ਪਿੰਡ ਦੀ ਕਿਹੜੀ ਵੋਟ ਕਿੱਥੇ ਪਾਤੀ ਆ। ਔਰ ਮੈਨੂੰ ਉਮੀਦ ਆ ਕਿ ਜਿਸ ਤਰ੍ਹਾਂ ਲੋਕ ਆਪਣੀਆਂ ਵੋਟਾਂ ਲੱਭ ਰਹੇ ਨੇ, ਉੱਦਾਂ ਹੀ ਉਹਨਾਂ ਦੀ ਮਸ਼ੀਨਾਂ ਦੇ ਵਿੱਚੋਂ ਵੋਟਾਂ ਮਿਲਣਗੀਆਂ।
ਕੀ ਸਕੋਰ ਰਹੇਗਾ ਤੁਹਾਡੀ ਪਾਰਟੀ ਦਾ? ਪਾਰਟੀ ਦਾ ਕੀ ਸਕੋਪ ਆ ਤੁਹਾਡੀ?
ਪਾਰਟੀ ਦੇਖੋ ਜੀ, ਬਹੁਤ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਔਰ ਲੋਕਾਂ ਦਾ ਪਿਆਰ ਵੇਖ ਕੇ ਲੱਗਦਾ ਪਿਆ ਕਿ ਆਪਾਂ ਲਗਭਗ ਕਲੀਨ ਸਵੀਪ ਕਰ ਰਹੇ ਹਾਂ ਔਰ ਨਗਰ ਕੌਂਸਲ 'ਚ ਆਪਣੀ ਕਮੇਟੀ ਬਣਾ ਰਹੇ ਹਾਂ।
ਕਿੰਨੇ ਕਿੰਨੇ ਮੈਂਬਰ ਜਿਤਾਉਂਦੇ ਇੱਥੇ ਤੁਹਾਡੇ?
ਦੇਖੋ, ਅਸੀਂ 8 ਮੈਂਬਰ ਲੜ ਰਹੇ ਹਾਂ ਔਰ ਅੱਠਾਂ ਦਾ ਹੁੰਗਾਰਾ ਬਹੁਤ ਵਧੀਆ ਵਾ ਔਰ ਮੈਨੂੰ ਲੱਗਦਾ ਕਿ 8 ਮੈਂਬਰਾਂ ਨਾਲ ਸਾਡੀ ਕਮੇਟੀ ਬਹੁਤ ਬਹੁਮਤ ਨਾਲ ਬਣ ਜਾਏਗੀ।
ਮੈਂ ਪਵਨ ਕੁਮਾਰ ਜੀ, ਵਾਰਡ ਨੰਬਰ 11 ਤੋਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜ ਰਿਹਾ ਜੀ।
ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ, ਬੜਾ ਫਤਵਾ ਦੇਣ ਦੇ ਲੋਕ। ਵਾਰਡ 'ਚ ਗਏ ਆ ਤੇ ਲੋਕ ਕੁੰਡਾ ਖੋਲ੍ਹਣ ਤੋਂ ਪਹਿਲੇ ਹੀ ਕਹਿ ਦਿੰਦੇ ਜੀ ਵੋਟ ਕਾਂਗਰਸ ਦੀ ਹੈ ਜੀ, ਤੁਸੀਂ ਚਿੰਤਾ ਨਾ ਕਰੋ ਜੀ, ਵੋਟ ਕਾਂਗਰਸ ਨੂੰ ਪਏਗੀ। ਬਹੁਤ ਲੋਕ ਜਿਹੜੇ ਆ ਨਾ ਇਸ ਸਰਕਾਰ ਤੋਂ ਸਤਾਏ ਨਜ਼ਰ ਆਉਂਦੇ ਪਏ ਆ ਜੀ, ਕਿਉਂਕਿ ਇੰਨੀ ਡੇਰਾ ਬਾਬਾ ਨਾਨਕ ਦੇ ਵਿੱਚ ਪਿਛਲੇ ਸਮੇਂ ਦੇ ਆ ਜਿਹੜੀ ਡਕੈਤੀਆਂ, ਫਿਰੌਤੀਆਂ, ਦੁਕਾਨਦਾਰਾਂ ਨੂੰ ਧਮਕੀਆਂ, ਉਸ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਲੋਕ ਬਹੁਤ ਹੀ ਸਹਿਮੇ ਹੋਏ ਨੇ ਤੇ ਕਾਂਗਰਸ ਨੂੰ ਵੋਟਾਂ ਦੇ ਪਾਉਣ 'ਚ ਹੱਕ 'ਚ ਪੂਰੇ ਪੂਰੇ ਉਤਰੇ ਹੋਏ ਨੇ।
ਕਿਹੜੇ ਮੁੱਦੇ ਤੇ?
ਮੁੱਦੇ ਡੇਰਾ ਬਾਬਾ ਨਾਨਕ ਦੇ ਲੋਕਾਂ ਦੇ ਜਿਹੜੇ ਕੰਮ ਰਹਿ ਗਏ ਨੇ, ਸਰਕਾਰ ਨੇ ਨਹੀਂ ਕਰਨੇ, ਜਿਵੇਂ ਕਿ ਕੋਠਿਆਂ ਦੇ ਪੈਸੇ ਸੀ, ਛੱਤਾਂ ਦੇ, ਉਹਦੇ ਵਿੱਚ 279 ਘਰਾਂ ਦੇ ਪੈਸੇ ਸੀਗੇ। ਇਹਨਾਂ ਨੇ 35 ਤੋਂ 40 ਬੰਦਿਆਂ ਦੇ ਪੈਸੇ ਪਵਾਏ ਆ ਜੀ, ਜਿਨ੍ਹਾਂ ਦਾ ਬਣਦਾ ਹੱਕ ਆ ਉਹਨਾਂ ਨੂੰ ਨਹੀਂ ਮਿਲਿਆ। ਇਹੋ ਜਿਹੇ ਕੰਮਾਂ ਦੇ ਵਿੱਚ ਅਸੀਂ ਬਿਲਕੁਲ ਸ਼ਰੀਕ ਹੋ ਕੇ ਬਣਦਾ ਹੱਕ ਦਿਵਾਵਾਂਗੇ ਜੀ। ਹੋਰ ਵੀ ਜਿਹੜੇ ਗਰੀਬ ਲੋਕਾਂ ਦੇ ਪਰਿਵਾਰਾਂ ਦੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ ਨੇ, ਉਹ ਪਹਿਲ ਦੇ ਆਧਾਰ ਤੇ ਠੀਕ ਕਰਵਾਵਾਂਗੇ।
ਬੜੀ ਕਿਰਪਾ ਹੈ ਗੁਰੂ ਨਾਨਕ ਸਾਹਿਬ ਦੀ, ਹਰ ਪਾਸਿਓਂ ਬੜਾ ਵਧੀਆ ਰਿਸਪੌਂਸ ਮਿਲ ਰਿਹਾ। ਸਾਡਾ ਕੰਮ ਆ, ਅਸੀਂ ਹੱਥ ਜੋੜ ਕੇ ਬੜੇ ਪਿਆਰ ਸਤਿਕਾਰ ਨਾਲ ਅੱਗੇ ਵੀ ਕੰਮ ਕੀਤੇ ਨੇ ਤੇ ਅਸੀਂ ਉਸ ਕੰਮ ਦੇ ਬਿਹੇਵ ਤੇ ਹੀ ਜਿਹੜੀਆਂ ਨੇ ਲੋਕਾਂ ਦੇ ਕੋਲੋਂ ਫਿਰ ਦੁਬਾਰਾ ਵੋਟਾਂ ਮੰਗ ਰਹੇ ਨੇ। ਮੈਂ ਤਾਂ ਇਹ ਕਹਿ ਰਿਹਾ ਕਿ ਮੈਂ ਲੋਕ ਨਹੀਂ, ਮੇਰਾ ਵਾਰਡ ਮੇਰਾ ਪਰਿਵਾਰ। ਸਭ ਤੋਂ ਪਹਿਲਾਂ ਤੇ ਅਸੀਂ ਜਿੰਨੇ ਵੀ ਆਪਣੇ ਕੌਂਸਲਰ ਬਣਾਂਗੇ, ਸਾਰੇ ਬਣਾਂਗੇ, ਕੋਸ਼ਿਸ਼ ਕਰਾਂਗੇ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਸਾਡੇ ਕਾਲਜ ਦੀ ਘਾਟ ਚੱਲ ਰਹੀ ਹੈ, ਲੜਕੀਆਂ ਦੇ ਕਾਲਜ ਦੀ, ਉਹਨੂੰ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਕਰਾਇਆ ਜਾਏ। ਜਿਹੜੇ ਸਾਡੇ ਬੱਚੇ ਦੂਰ ਜਾਂਦੇ ਨੇ ਪੜ੍ਹਨ ਵਾਸਤੇ, ਉਹਨਾਂ ਨੂੰ ਜਿਹੜੀ ਸਹੂਲਤ ਦਿੱਤੀ ਜਾਵੇ ਇੱਥੇ। ਇਹ ਤੋਂ ਇਲਾਵਾ ਕੁਝ ਕੋਠਿਆਂ ਦੇ ਪੈਸੇ ਲੋਕਾਂ ਦੇ ਪੈਣ ਵਾਲੇ ਨੇ, ਕੱਚੇ ਕੋਠਿਆਂ ਦੇ, ਉਹ ਵੀ ਪੈਸੇ ਪਵਾਏ ਜਾਣਗੇ। ਤੇ ਬਾਕੀ ਅਸੀਂ ਤੇ ਜਿੱਥੇ ਕੋਈ ਸਾਨੂੰ ਲੈ ਕੇ ਜਾਂਦਾ ਨਾਲ, ਹਰ ਵੇਲੇ ਲੋਕਾਂ ਦੀ ਸੇਵਾ 'ਚ ਤਤਪਰ ਤਿਆਰ ਰਹਿੰਦੇ ਆ। ਮਤਲਬ ਇਹ ਸਾਡੇ ਡਿਵੈਲਪਮੈਂਟ ਦੇ ਜਿਹੜੇ ਮੁੱਦੇ।
ਇਹ ਡਿਵੈਲਪਮੈਂਟ ਦੇ ਮੁੱਦੇ ਰਹਿਣਗੇ।
ਦੇਖੋ ਜੀ, ਗੁਰੂ ਨਾਨਕ ਸਾਹਿਬ ਦੀ ਕਿਰਪਾ, ਮੈਂ ਤਾਂ ਜਿਹੜਾ ਆਪਣਾ ਮੁਕਾਬਲਾ ਕਿਸੇ ਨਾਲ ਗਿਣਦੇ ਨਹੀਂ। ਮੈਂ ਆਪਣੇ ਕੰਮਾਂ ਦੇ ਆਧਾਰ ਤੇ ਹੀ ਲੋਕਾਂ ਕੋਲ ਵੋਟਾਂ ਮੰਗਣ ਜਾ ਰਿਹਾ ਤੇ ਮੈਨੂੰ ਲੋਕਾਂ ਨੇ ਇੰਨਾ ਰਿਸਪੌਂਸ ਦਿੱਤਾ ਹੈ, ਮੇਰੇ ਪਰਿਵਾਰ ਸਾਰਿਆਂ ਨੇ ਇੰਨਾ ਰਿਸਪੌਂਸ ਦੇ ਰਹੇ ਨੇ, ਉਹ ਮੈਨੂੰ ਕਹਿ ਰਹੇ ਤੁਸੀਂ ਘਰ ਬੈਠੋ, ਤੁਹਾਨੂੰ ਵੋਟਾਂ ਮੰਗਣ ਆਉਣ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਚੱਲ ਰਿਹਾ ਜੀ।
ਹਾਂਜੀ।
ਬਹੁਤ ਵਧੀਆ।
ਕੀ ਵਿਕਾਸ ਦੇ ਮੁੱਦੇ ਕਿਹੜੇ ਨੇ ਤੁਹਾਡੇ? ਕੀ ਕਰੋਗੇ ਡਿਵੈਲਪਮੈਂਟ ਜੀ ਤੁਸੀਂ?
ਦੇਖੋ, ਬਾਜ਼ਾਰ ਅਸੀਂ ਪਹਿਲਾਂ ਹੀ ਬਣਾ ਚੁੱਕੇ ਹਾਂ, ਗਲੀਆਂ ਬਣ ਰਹੀਆਂ ਵਾ, ਵਿਕਾਸ ਸਿਖਰਾਂ ਦੇ ਉੱਤੇ ਚੱਲ ਰਿਹਾ ਵਾ। ਪਿਛਲੀ ਸਰਕਾਰ ਵੇਲੇ ਕੁਝ ਨਹੀਂ ਹੋਇਆ, ਸਿਰਫ ਪੈਸੇ ਖਾਧੇ ਗਏ ਆ।
ਗਲੀਆਂ, ਨਾਲੀਆਂ, ਬਾਜ਼ਾਰ, ਵਿਕਾਸ ਇਹਨੂੰ ਮੰਨਦੇ ਹੋ? ਹੋਰ ਵਿਕਾਸ ਕੀ ਕਰੋਗੇ ਇਹਦੇ ਵਾਸਤੇ? ਇਸ ਤੋਂ ਇਲਾਵਾ ਕੀ ਵਿਕਾਸ?
ਦੇਖੋ, ਵਿਕਾਸ ਇਹੋ ਹੀ ਆ, ਬੇਰੁਜ਼ਗਾਰੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਸਟਰੀਟ ਲਾਈਟ ਵਧੀਆ ਕਰਾਂਗੇ, ਔਰ ਜੋ ਵੀ ਕਿਸੇ ਨੂੰ ਸ਼ਹਿਰ 'ਚ, ਵਾਰਡ 'ਚ ਕਿਸੇ ਨੂੰ ਕੋਈ ਵੀ ਦਿੱਕਤ ਹੋਏਗੀ, ਸਾਰੀ ਪੂਰੀ ਕੀਤੀ ਜਾਏਗੀ।
ਟੱਕਰ ਕਿਹਦੇ ਨਾਲ ਮੰਨਦੇ ਹੋ?
ਕਿਸੇ ਨਾਲ ਵੀ ਨਹੀਂ।
ਕਿਸੇ ਪਾਰਟੀ ਨਾਲ?
ਕਿਸੇ ਨਾਲ ਨਹੀਂ। ਆਮ ਆਦਮੀ ਪਾਰਟੀ ਕਿਸੇ ਪਾਰਟੀ ਤੋਂ ਟੱਕਰ ਨਹੀਂ।